ਪਕੜ ਤਰਾਜੂ ਕਰਦਾ ਪਾਪ, ਰਾਮ ਨਾਮ ਦਿਨ ਰਾਤ ਸਰਾਫ। ਜਬ ਤੱਕ ਚੀਤ ਵਸੇ ਠਗਿਆਈ, ਨਿਸਫਲ ਜਾਵੇ ਕੀਤਾ ਜਾਪ। ਪਿੱਛੇ ਖੋਟੀ ਟੰਗ ਚੜਾਈ, ਸੋਈ ਗਿੱਬੀ ਨਾਲ ਦਬਾਈ। ਨਾਟਕ ਚੇਟਕ ਕੋਤਰਕਾਰ, ਧਰਮ ਰਾਜ ਜਦ ਕਰੇ ਨਤਾਰ। ਦੂਜੇ ਕੋ ਲਗ ਮਾਤਰ ਜਾਣੇ, ਬਗਲੇ ਦਾ ਸਤ ਸੰਗੀ ਆਪ। ਸੋਨਾ ਲੀਆ ਪਿੱਤਲ ਦੀਆ, ਕਿਸ ਵੀ ਲੇਖਾ ਭਰਨਾ ਜੀਆ। ਝੱਲ ਨਾ ਹੋਣੀ ਰੌਣ ਮਦਾਰੀ, ਜਮਦੂਤਾਂ ਦੀ ਮਾਰ ਕਰਾਰੀ। ਜੇ ਦੁਨੀਆ ਵਿੱਚ ਸਾਚ ਨਾ ਬੋਇਆ, ਸੁਣਨਾ ਫਿਰ ਕਿਨੇ ਵਿਰਲਾਪ। ਜਾਣਾ ਨਾਲ ਨਹੀਂ ਕੁਝ ਤੇਰੇ, ਲਾਈ ਬੈਠਾ ਜਾਲ ਚਫੇਰੇ। ਖੜਕ ਰਿਹਾ ਸੀ ਜਿਸ ਕਾ ਡੰਕਾ, ਛੋੜ ਗਿਆ ਸੋਨੇ ਦੀ ਲੰਕਾ। ਸੋ ਚੋਲਾ ਜਲ ਕੋਲਾ ਹੋਏ, ਜਿਸ ਲਾਗੇ ਮਮਤਾ ਕੀ ਛਾਪ। ਅਰਬਦ ਖਰਬ ਸਰਬ ਖਜ਼ਾਨੇ, ਅੰਤ ਸਮੇਂ ਛੱਡ ਇਥੇ ਜਾਣੇ। ਇਥੇ ਕੀ ਇਥੇ ਰਹਿ ਜਾਈ, ਨਾਲ ਨਹੀਂ ਜਾਂਦੀ ਇੱਕ ਪਾਈ। ਇਹ ਠਗਿਆ ਠਗੀ ਨਾ ਜਾਈ, ਕਰ ਕਰ ਯਤਨ ਗਏ ਲੱਖ ਰਾਈ। ਜੋ ਨਰ ਮਾਇਆ ਮਾਇਆ ਗਾਵੇ, ਦੂਜਾ ਜਾਮਾ ਮਿਲਦਾ ਸਾਪ। ਜੋ ਹਰ ਨਾਮ ਰਤਨ ਸੰਗ ਜਾਈ, ਬੈਠਾ ਉਸ ਦੀ ਯਾਦ ਭੁਲਾਈ। ਇਹ ਠਗਿਆ ਠਗੀ ਨਾ ਜਾਈ, ਕਰ ਕਰ ਯਤਨ ਗਏ ਲੱਖ ਰਾਈ। ਕਿਆ ਰਵਿਦਾਸ ਨਹੀਂ ਕੁਝ ਤੇਰਾ, ਜੋਗੀ ਵਾਂਗ ਜਗਤ ਵਿੱਚ ਫੇਰਾ। ਸਚੜੇ ਬਚਨ ਕਦੇ ਨਹੀਂ ਕੀਤੇ, ਮਾਰਿਆ ਹਰ ਵੇਲੇ ਗਾਪ। ਪਕੜ ਤਰਾਜੂ।